ਜੇਕਰ ਤੁਸੀਂ ਹੱਸੋਗੇ ਤਾਂ ਤੁਹਾਨੂੰ ਸਜ਼ਾ ਦੇ ਦਿੱਤੀ ਜਾਊਗੀ। ਹੈਰਾਨ ਨਾ ਹੋਇਓ, ਇਹ ਇੱਕ ਦੇਸ਼ ਦਾ ਰੂਲ ਹੈ ਜਿੱਥੇ ਬੰਦਾ ਹੱਸ ਵੀ ਨਹੀਂ ਸਕਦਾ ਤੇ ਰੋ ਵੀ ਨਹੀਂ ਸਕਦਾ, ਕੋਈ ਵਿਆਹ ਵੀ ਨਹੀਂ ਕਰ ਸਕਦਾ, ਕੋਈ ਜਨਮ ਦਿਨ ਦੀ ਪਾਰਟੀ ਨਹੀਂ ਮਨਾ ਸਕਦਾ। ਜੇਕਰ ਉਹਨਾਂ ਦਾ ਕੋਈ ਮਰ ਜਾਵੇ ਤੇ ਉਹਨੂੰ ਰੋਣਾ ਆ ਜਾਵੇ ਤਾਂ ਉਹ ਹੌਲੀ ਹੌਲੀ ਰੋ ਸਕਦਾ ਹੈ, ਉੱਚੀ ਰੋਣ ਦੀ ਵੀ ਮਨਾਹੀ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਨਾਰਥ ਕੋਰੀਆ ਦੀ। ਜਿਵੇਂ ਚੀਨ ਦੇ ਵਿੱਚ ਡਿਕਟੇਟਰਸ਼ਿਪ ਹੈ, ਇੱਕੋ ਪਾਰਟੀ ਦਾ ਉੱਥੇ ਅਹੁਦੇਦਾਰ ਚੁਣਿਆ ਜਾਂਦਾ ਹੈ, ਇੱਕੋ ਪਾਰਟੀ ਦੀ ਸਰਕਾਰ ਬਣਦੀ ਹੈ, ਇਸੇ ਤਰ੍ਹਾਂ ਨਾਰਥ ਕੋਰੀਆ ਵਿੱਚ ਰਾਜਤੰਤਰ ਹੈ। ਨਾਰਥ ਕੋਰੀਆ ਦੇ ਵਿੱਚ ਇੱਕ ਹੀ ਘਰ ਦਾ ਰਾਜ ਚੱਲਦਾ ਹੈ, ਭਾਵ ਇੱਕ ਘਰ ਦੀ ਹੀ ਡਿਕਟੇਟਰਸ਼ਿਪ ਚੱਲਦੀ ਹੈ। ਲੋਕ ਉੱਥੋਂ ਦੇ ਸਹਿਮ ਦੇ ਮਾਹੌਲ ਵਿੱਚ ਜੀਂਦੇ ਹਨ। 1948 ਵਿੱਚ ਕਿਮ ਇਲ ਸੁੰਗ ਰਾਜਾ ਬਣਿਆ। 1994 ਤੱਕ ਉਸ ਨੇ ਰਾਜ ਕੀਤਾ। ਉਸ ਤੋਂ ਬਾਅਦ ਉਸ ਦਾ ਪੁੱਤਰ ਕਿਮ ਜੋਂਗ ਇਲ ਰਾਜਗੱਦੀ ਤੇ ਬੈਠਾ। ਉਸ ਨੇ 2011 ਤੱਕ ਰਾਜ ਕੀਤਾ ਨਾਰਥ ਕੋਰੀਆ ਤੇ। ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਨਾਰਥ ਕੋਰੀਆ ਦੀਆਂ ਏਜੰਸੀਆਂ, ਪੱਤਰਕਾਰ, ਵਿਦਵਾਨ ਇਹ ਗੱਲ ਦਾ ਦਾਅਵਾ ਕਰਦੇ ਹਨ ਕਿ ਉੱਥੇ ਉਸ ਸਮੇਂ ਤੇ ਬਰਫ਼ ਦਾ ਭੁਚਾਲ ਆਇਆ ਹੁੰਦਾ ਹੈ ਤੇ ਉਹ ਭੁਚਾਲ ਉੱਥੇ ਹੀ ਥੰਮ ਜਾਂਦਾ ਹੈ ਉਸ ਦੇ ਮਰਨ ਨਾਲ। ਉੱਥੋਂ ਦੀ ਇੱਕ ਪਹਾੜੀ ਤੇ ਲਾਲ ਲਾਲ ਇੱਕ ਰੋਸ਼ਨੀ ਪੈਂਦੀ ਹੈ, ਲਾਲੋ ਲਾਲ ਹੋ ਜਾਂਦੀ ਹੈ ਉਸ ਦੀ ਪਹਾੜੀ। ਉੱਥੋਂ ਦੀ ਇੱਕ ਫੇਮਸ ਲੇਕ ਜਿਸ ਦੇ ਵਿੱਚ ਜੰਮੀ ਹੁੰਦੀ ਹੈ ਬਰਫ਼, ਉਸ ਵਿੱਚ ਤਰੇੜਾਂ ਪੈ ਜਾਂਦੀਆਂ ਹਨ। ਉਹ ਆਖਦੇ ਹਨ ਕਿ ਤਰੇੜਾਂ ਤਾਂ ਪੈਂਦੀਆਂ ਹਨ ਕਿ ਜਿਵੇਂ ਕੋਈ ਦੂਤ ਅਸਮਾਨ ਤੋਂ ਟੈਂਕ ਰਾਹੀਂ ਰਾਜੇ ਕਿਮ ਜੋਂਗ ਇਲ ਨੂੰ ਲੈਣ ਆਇਆ ਹੋਵੇ। ਕਹਿਣ ਦਾ ਮਤਲਬ ਕਿ ਉੱਥੋਂ ਦੇ ਲੋਕ, ਉੱਥੋਂ ਦੀਆਂ ਏਜੰਸੀਆਂ ਇਸ ਨੂੰ ਇੱਕ ਦੇਵਤਾ ਮੰਨਦੇ ਸਨ, ਇਸ ਨੂੰ ਰਾਜਾ ਮੰਨਦੇ ਸਨ, ਜਿਸ ਦਾ 2011 ਵਿੱਚ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਦਾ ਪੁੱਤਰ ਕਿਮ ਜੋਂਗ ਉਨ ਗੱਦੀ ਤੇ ਬੈਠਦਾ ਹੈ ਤੇ ਉਹ ਆਪਣੇ ਪਾਪਾ ਕਿਮ ਜੋਂਗ ਇਲ ਨੂੰ ਸ਼ਰਧਾਂਜਲੀ ਦਿੰਦਾ ਹੈ ਕਿ ਜਿਹੜੇ ਦਿਨ ਉਹਦੀ ਡੈਥ ਹੋਈ ਸੀ, ਉਹ ਦਿਨ ਨਾਰਥ ਕੋਰੀਆ ਲਈ ਸੋਗ ਦਾ ਦਿਨ ਹੈ। ਉਹਦੀ ਬਰਸੀ ਦੇ 10 ਦਿਨ ਨਾਰਥ ਕੋਰੀਆ ਦੇ ਲੋਕ ਨਾ ਤਾਂ ਹੱਸ ਸਕਦੇ ਹਨ, ਨਾ ਹੀ ਉੱਚੀ ਉੱਚੀ ਰੋ ਸਕਦੇ ਹਨ, ਨਾ ਹੀ ਕੋਈ ਜਨਮ ਦਿਨ ਦੀ ਪਾਰਟੀ ਮਨਾ ਸਕਦੇ ਹਨ। ਹੁਣ ਇਹਨਾਂ ਨਾਵਾਂ ਨੂੰ ਸੌਖੇ ਸ਼ਬਦਾਂ ਵਿੱਚ ਸਮਝਣ ਲਈ ਆਪਾਂ ਇੱਕ ਥਿਊਰੀ ਇਸਤੇਮਾਲ ਕਰਦੇ ਹਾਂ। 1948 ਤੋਂ ਲੈ ਕੇ ਤਿੰਨ ਰਾਜਿਆਂ ਨੇ, ਤਿੰਨ ਪੁਸ਼ਤਾਂ ਨੇ ਰਾਜ ਕੀਤਾ। ਦਾਦੇ ਦਾ ਰਾਜ ਸੀ ਪਹਿਲਾਂ, ਪਾਪੇ ਦਾ ਰਾਜ ਸੀ, ਹੁਣ ਪੁੱਤਰ ਦਾ ਰਾਜ ਹੈ। ਹਰੇਕ ਨਾਮ ਦੇ ਨਾਲ ਕਿਮ ਲੱਗਦਾ ਹੈ। ਇਸ ਕਰਕੇ ਇਹਨਾਂ ਦੇ ਆਪਾਂ ਨਾਵਾਂ ਨੂੰ ਸੌਖੀ ਤਰ੍ਹਾਂ ਸਮਝਣ ਲਈ ਆਪਾਂ ਕਹਿ ਸਕਦੇ ਹਾਂ ਦਾਦਾ ਕਿਮ, ਪਾਪਾ ਕਿਮ ਤੇ ਹੁਣ ਪੁੱਤਰ ਕਿਮ। ਹੁਣ ਨਾਰਥ ਕੋਰੀਆ ਦੇ ਵਿੱਚ ਪੁੱਤਰ ਕਿਮ ਦਾ ਰਾਜ ਚੱਲ ਰਿਹਾ ਹੈ, ਉਸ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ। ਇਹ ਜੋ ਬੇਟਾ ਕਿਮ ਹੈ, ਇਹਦਾ ਜਿਹੜਾ ਪਾਪਾ ਕਿਮ ਮਰਿਆ ਸੀਗਾ, ਇਹਦੀ ਡੈਥ ਹੋਈ ਸੀ 2011 ਵਿੱਚ।
ਤੇ ਇਹਦੀ ਜਦੋਂ ਵੀ ਇਹਦੀ ਐਨੀਵਰਸਰੀ ਆਉਂਦੀ ਹੈ, ਉਹ ਦਿਨ ਆਉਂਦਾ ਹੈ, ਤੇ ਉਹ ਦਿਨ ਨਾਰਥ ਕੋਰੀਆ ਲਈ ਇੱਕ ਸੋਗ ਦਾ ਦਿਨ ਹੁੰਦਾ ਹੈ। ਉਹ ਸਿਰਫ ਇਸ ਬੇਟੇ ਕਿਮ ਲਈ ਸੋਗ ਦਾ ਦਿਨ ਲਈ ਨਹੀਂ ਹੁੰਦਾ, ਉਹ ਸਾਰੀ ਜੋ ਉੱਥੋਂ ਦੇ ਲੋਕ ਨੇ, ਆਮ ਲੋਕ ਨੇ, ਖਾਸ ਲੋਕ ਨੇ, ਉਹਨਾਂ ਲਈ ਸੋਗ ਦਾ ਦਿਨ ਹੁੰਦਾ ਹੈ। ਜੇ ਉਹਦੀ 11ਵੀਂ ਬਰਸੀ ਆ ਤੇ 11ਵੀਂ ਬਰਸੀ ਤੇ 11 ਦਿਨ ਦਾ ਸੋਗ ਹੁੰਦਾ ਹੈ, 10ਵੀਂ ਤੇ 10 ਦਿਨ ਦਾ ਹੁੰਦਾ ਹੈ। ਅੱਜ ਜਿੰਨੇ ਵੀ ਸਾਲ ਹੋ ਗਏ ਨੇ, ਉਹ ਓਨੇ ਸਾਲਾਂ ਦਾ ਸੋਗ ਦਿਨ ਮਨਾਇਆ ਜਾਂਦਾ ਹੈ। ਉਸ ਦਿਨ ਵਿੱਚ ਨਾ ਤਾਂ ਕੋਈ ਹੱਸ ਸਕਦਾ ਹੈ ਉੱਚੀ ਉੱਚੀ, ਨਾ ਕੋਈ ਰੋ ਸਕਦਾ। ਜੇਕਰ ਕਿਸੇ ਦੇ ਘਰੇ ਡੈਥ ਹੋ ਜਾਵੇ ਤਾਂ ਉਹ ਰੋ ਤੱਕ ਵੀ ਨਹੀਂ ਸਕਦਾ ਗਾ। ਤੇ ਉਹ ਜੇਕਰ ਉਹਦੀ ਜਨਮ ਦਿਨ ਦੀ ਕੋਈ ਪਾਰਟੀ, ਉਹ ਜਨਮ ਦਿਨ ਵੀ ਨਹੀਂ ਮਨਾ ਸਕਦਾ, ਵਿਆਹ ਵੀ ਨਹੀਂ ਕਰ ਸਕਦਾ ਗਾ। ਇਹ ਦਿਨਾਂ ਦੇ ਵਿੱਚ ਗਰੋਸਰੀ ਤੇ ਜਾ ਕੇ ਕੋਈ ਆਲੂ ਗੰਢੇ ਵੀ ਨਹੀਂ ਖਰੀਦ ਸਕਦਾ ਗਾ। ਕਹਿਣ ਦਾ ਮਤਲਬ ਕਿ ਇੰਨੀ ਸਖਤਾਈ ਕਹਿ ਲਈਏ ਜਾਂ ਡਿਕਟੇਟਰਸ਼ਿਪ ਕਹਿ ਦਈਏ, ਉਹਨਾਂ ਨੂੰ ਹੱਸਣ ਰੋਣ ਦੀ ਤਾਂ ਮਨਾਹੀ ਹੁੰਦੀ ਹੈ, ਖੁਸ਼ੀ ਗਮ ਕੁਛ ਵੀ ਮਨਾ ਨਹੀਂ ਸਕਦੇ, ਕੋਈ ਨਵੀਂ ਚੀਜ਼ ਖਰੀਦ ਨਹੀਂ ਸਕਦੇ, ਕਿਤੇ ਜਾ ਨਹੀਂ ਸਕਦੇ। ਇੱਥੋਂ ਤੱਕ ਕਿ ਨਾਰਥ ਕੋਰੀਆ ਦੇ ਲੋਕ ਕਹਿੰਦੇ ਹਨ ਕਿ ਉਹ ਉਸ ਸਮੇਂ ਵਿੱਚ ਮਾੜਾ ਸੋਚ ਵੀ ਨਹੀਂ ਸਕਦੇ। ਉਹ ਇੰਨਾ ਡਰਦੇ ਹਨ ਕਿ ਜੇਕਰ ਸਾਡੀ ਸੋਚ ਦਾ ਵੀ ਪਤਾ ਉਸ ਨੂੰ ਲੱਗ ਜਾਂਦਾ ਹੈ ਤਾਂ ਉਹ ਫਿਰ ਪਾਪਾ ਕਿਮ ਕੋਲ ਪਹੁੰਚ ਜਾਂਦਾ ਹੈ। ਉੱਥੇ ਕੋਈ ਧਰਮ ਨਹੀਂ ਮੰਨਿਆ ਜਾਂਦਾ। ਉੱਥੇ ਉਹ ਜੋ ਰਾਜਾ ਹੁੰਦਾ ਹੈ, ਉਹਨੂੰ ਹੀ ਗੁਰੂ, ਉਹਨੂੰ ਹੀ ਹੈੱਡ ਮੰਨਿਆ ਜਾਂਦਾ ਹੈ। ਸ਼ੁਰੂ ਦੇ ਵਿੱਚ ਹੀ ਕਾਲਜ ਸਕੂਲਾਂ ਵਿੱਚ ਇਹ ਬੱਚੇ ਨੂੰ ਪੜ੍ਹਾਇਆ ਜਾਂਦਾ, ਬ੍ਰੇਨ ਵਾਸ਼ ਕੀਤਾ ਜਾਂਦਾ ਹੈ ਕਿ ਇਹ ਹੀ ਪਾਪਾ ਕਿਮ ਜਾਂ ਦਾਦਾ ਕਿਮ ਹੀ ਤੁਹਾਡਾ ਗੁਰੂ ਹੈ, ਤੁਹਾਡਾ ਪਿਓ ਹੈ, ਇਹਦਾ ਤੁਸੀਂ ਸਤਿਕਾਰ ਕਰਨਾ। ਉਹ ਇੰਨਾ ਕੁ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਬਹਿ ਗਈਆਂ ਕਿ ਉਹ ਬੁਰਾ ਉਸ ਪਾਪਾ ਕਿਮ, ਬੇਟਾ ਕਿਮ ਬਾਰੇ ਮਾੜਾ ਸੋਚ ਵੀ ਨਹੀਂ ਸਕਦੇਗੇ। ਉਹਨਾਂ ਦਾ ਇੰਨਾ ਬ੍ਰੇਨ ਵਾਸ਼ ਕੀਤਾ ਜਾਂਦਾ ਹੈ। ਬੇਟਾ ਕਿਮ ਆਪਣੇ ਪਾਪਾ ਕਿਮ ਨੂੰ ਇੰਨਾ ਪਿਆਰ ਕਰਦਾ ਕਿ ਉਹਨੇ ਇੱਕ ਫੁੱਲ ਦਾ ਨਾਮ ਵੀ ਪਾਪਾ ਕਿਮ ਦੇ ਨਾਮ ਤੇ ਰੱਖ ਦਿੱਤਾ। ਫੁੱਲ ਦਾ ਨਾਮ ਹੈ ਕਿਮ ਜੌਨ ਗਿਲੀਆ। ਇਸ ਤੋਂ ਇਲਾਵਾ ਉਹ ਜੋ ਬੇਟਾ ਕਿਮ ਹੈ, ਉਹ ਕਿਸੇ ਨੂੰ ਵੀ ਆਪਣੇ ਕੱਪੜਿਆਂ ਦੀ ਕਾਪੀ ਨਹੀਂ ਕਰਨ ਦਿੰਦਾ। ਪਹਿਲਾਂ ਉਹਦੀ ਕਾਪੀ ਹੁੰਦੀ ਸੀ, ਪਰ ਹੁਣ ਉਹਨੇ ਸਪੈਸ਼ਲ ਇੱਕ ਫੈਸ਼ਨ ਵਾਲੀ ਪੁਲਿਸ ਲਾ ਦਿੱਤੀ ਹੈ ਜੋ ਸ਼ਹਿਰ ਦੇ ਵਿੱਚ ਨਿਗਰਾਨੀ ਰੱਖਦੀ ਹੈ। ਜੋ ਬੇਟਾ ਕਿਮ ਦੇ ਨਾਲ ਦੇ ਕੱਪੜੇ ਪਾਏ ਹੁੰਦੇ ਹਨ, ਉਹਨਾਂ ਨੂੰ ਉਸੇ ਸਮੇਂ ਲਹਾ ਲਿਆ ਜਾਂਦਾ ਹੈ ਤੇ ਸਖਤ ਸਜ਼ਾ ਦੇ ਦਿੱਤੀ ਜਾਂਦੀ ਹੈ। ਜਿਹੜੇ ਲੋਕ ਇਸ ਦੇਸ਼ ਨੂੰ ਛੱਡ ਕੇ ਹੋਰ ਦੇਸ਼ ਵਿੱਚ ਗਏ ਹਨ, ਉਹ ਲੋਕ ਦੱਸਦੇ ਹਨ ਕਿ ਇੱਥੋਂ ਦੇ ਲੋਕਾਂ ਦਾ ਕਿੰਨਾ ਬ੍ਰੇਨ ਵਾਸ਼ ਕੀਤਾ ਗਿਆ, ਕਿੰਨੀ ਇੱਥੇ ਡਿਕਟੇਟਰਸ਼ਿਪ ਹੈ, ਕਿੰਨੇ ਲੋਕ ਇੱਥੇ ਦਬਾਅ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਹੱਸਣ ਦੀ ਕਿਵੇਂ ਮਨਾਹੀ ਕੀਤੀ ਜਾਂਦੀ ਹੈ, ਕਿਵੇਂ ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ। ਉਹ ਲੋਕ ਬੋਲਦੇ ਹਨ, ਇੱਥੇ ਰਹਿਣ ਵਾਲੇ ਤਾਂ ਬੇਟਾ ਕਿਮ ਬਾਰੇ ਬੁਰਾ ਸੋਚ ਵੀ ਨਹੀਂ ਸਕਦੇ। ਜੇਕਰ ਇਸ ਨਾਰਥ ਕੋਰੀਆ ਦੇਸ਼ ਬਾਰੇ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਹੈ ਤੇ ਸਾਡੇ ਨਾਲ ਸਾਂਝੀ ਜ਼ਰੂਰ ਕਰੋ। ਜੇਕਰ ਤੁਹਾਨੂੰ ਅਜਿਹੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।